ਸੰਤ ਜਨਾਂ ਮਿਲ ਹਰ ਜੱਤ ਦਾ ਸੰਤ ਜਨਾਂ ਮਿਲ ਹਰ ਜੱਤ ਦਾ ਊਟ ਜਨਮ ਕੇ ਤੂੰ ਸਤਿ ਕਰ ਨਾਮ ਤੇ ਸਾਈਂ ਮਾਤਕੋ ਰੰਨਾ ਕੋਰ ਪਰਸਾ श्रीवाे गुरुजी एक ओङ्कार सतगुरु प्रसाद ਮਹਲਾ 5 ਗੁਰਪੂਰ ਮੇਰੀ ਆਖ ਲਈ ਅਮਰਤ ਨਾਮ ਰਿਦਾਹ ਮਹਦੀਨੋ ਜਨਮ ਜਨਮ ਕੀ ਮੈ ਲਗਈ ਗੁਰਪੂਰ ਮੇਰੀ ਆਖ ਲਈ ਰਤ ਨਾਮ ਰਿਦੈ ਮਹਦੀਨੋ ਜਨਮ ਜਨਮ ਕੀ ਮੈ ਲਗਈ ਰਹਾਉ ਨਿਵਰਾ ਦੂਤ ਦੁਸ਼ਟ ਬੈਰਾਈ ਗੁਰਪੂਰੇ ਕਾ ਜਪਿਆ ਜਾਪ ਕੋਈ ਬੇਚਾਰਾ ਪ੍ਰਭ ਮੇਰੇ ਕਾ ਬਡ ਪਰਤਾਪ ਸਿਮਰ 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 ਸੁਖ ਪਾਇਆ ਚਰਨ ਕਮਲ ਰਖ ਮਨ ਮਾਹੀ ਕੇ ਸਰਨ ਪਰਿਓ ਨਾਨਕ ਦਾਸ ਜਾਂਤੇ ਉਪਰ ਕੋ ਨਾਹੀ ਸਿਮਰ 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 ਸੁਖ ਪਾਇਆ ਚਰਨ ਕਮਲ ਰਖ ਮਨ ਮਾਹੀ ਤਾ ਕੇ ਸਰਨ ਪਰਿਓ ਨਾਨਕ ਦਾਸ ਜਾਤੇ ਉਪਰ ਕੋ ਨਾਹੀ